ਅ, ਅੱਜ ਦੁਪਹਿਰੇ ਲੱਲਾ ਬਸਤੀ ਵਿੱਚ ਇੱਕ ਅ, ਸਾਨੂੰ ਜਾਣਕਾਰੀ ਮਿਲੀ ਕਿ ਲੜਾਈ ਝਗੜਾ ਹੋਇਆ। ਅ, ਉਹਦੇ ਵਿੱਚ ਬਲਵਿੰਦਰ ਸਿੰਘ ਪੁੱਤਰ ਸਤਨਾਮ ਸਿੰਘ ਅ, ਬਾਦਲ ਕੇ ਉਤਾੜ ਦਾ ਰਹਿਣ ਵਾਲਾ, ਜਿਹਨੇ ਫਾਇਰ ਕੀਤੇ ਨੇ।
ਹੂੰ। ਜੀ।
ਸੋ ਉੱਥੋਂ ਉਹ ਫਾਇਰ ਕਰਕੇ ਸਿੱਧੇ ਤੇ ਆਪਣੇ ਮੋਟਰਸਾਈਕਲ ਤੇ ਫਰਾਰ ਹੋ ਗਿਆ ਸੀ, ਅ, ਜਿਹਦੇ ਸਬੰਧ ਦੇ ਵਿੱਚ ਸਾਨੂੰ ਜਾਣਕਾਰੀ ਮਿਲੀ ਸੀ ਵੀ ਇਹ ਇੱਥੇ ਸ਼ਹਿਰ ਦੇ ਵਿੱਚ ਕਿਤੇ ਘੁੰਮ ਰਿਹਾ, ਅ, ਜਿਸ ਦੇ ਸਬੰਧ ਵਿੱਚ ਸਾਡੀ ਸੀ ਆਈ ਏ ਟੀਮ ਨੂੰ ਵੀ ਅਸੀਂ ਜਾਣਕਾਰੀ ਦਿੱਤੀ ਸੀ ਔਰ ਉਹ ਇਹਦੀ ਲੋਕੇਸ਼ਨ ਲੈ ਕੇ ਅਸੀਂ ਇਹਦਾ ਪਿੱਛਾ ਕਰ ਰਹੇ ਸੀ। ਤਾਂ ਮੈਂ ਸੈਮੀਨਾਰ ਅਟੈਂਡ ਕਰ ਰਿਹਾ ਸੀ ਤਾਂ ਸਾਨੂੰ ਅਚਨਚੇਤ ਫੋਨ ਆ ਗਿਆ ਵੀ ਇਹ ਬੰਦਾ ਜਿਹੜਾ ਮੰਨੇ ਵਾਲੇ ਰੋਡ ਤੇ ਜਾ ਰਿਹਾ ਜਿਹੜਾ। ਸੋ ਉਹਦੇ ਸਬੰਧ 'ਚ ਅਸੀਂ ਜਦੋਂ ਇਹਦਾ ਪਿੱਛਾ ਕੀਤਾ ਤਾਂ ਮੋਟਰਸਾਈਕਲ ਤੇ ਇਹ ਇੱਧਰੋਂ ਆ ਰਿਹਾ ਸੀਗਾ ਤੇ ਜਦੋਂ ਰੁਕਣ ਦਾ ਇਸ਼ਾਰਾ ਕੀਤਾ ਤੇ ਇਹਨੇ ਦੇਖਿਆ ਵੀ ਅੱਗੋਂ ਪੁਲਿਸ ਨੇ ਸਾਨੂੰ ਘੇਰ ਲਿਆ, ਸੋ ਸਿੱਧਾ ਇਹਨੇ ਫਾਇਰ ਸਾਡੇ ਤੇ ਕੀਤਾ। ਸੋ ਸਾਨੂੰ ਵੀ ਇਹਦੇ ਉੱਤੇ ਫਾਇਰ ਕਰਨਾ ਪਿਆ ਜੋ ਇਹਦੇ ਗੋਡੇ ਵਿੱਚ ਲੱਗਿਆ।
ਕਿੰਨੇ ਫਾਇਰ ਕੀਤੇ ਗਏ ਇਹਦੇ ਵੱਲੋਂ?
ਸਰ, ਇਕੱਲਾ ਹੀ ਸੀ?
ਆ ਇਹਦੇ ਆ, ਮੌਕੇ ਦੇ ਉੱਤੇ ਇਹਨੇ ਦਾ ਤਿੰਨ ਫਾਇਰ ਕੀਤੇ ਨੇ।
ਸਰ, ਕਿੰਨੇ ਲੋਕ ਸੀ?
ਠੀਕ ਹੈ।
ਇਹ ਇਕੱਲਾ ਹੀ ਸੀਗਾ?
ਨਹੀਂ, ਇਕੱਲਾ ਸੀ ਮੋਟਰਸਾਈਕਲ।
ਜਵਾਬੀ ਕਾਰਵਾਈ ਚ ਪੁਲਿਸ ਨੇ ਕਿੰਨੇ ਫਾਇਰ ਕੀਤੇ?
ਅ, ਕਰੀਬ ਪੰਜ ਤੋਂ ਛੇ ਰਾਉਂਡ ਫਾਇਰ ਕੀਤੇ ਆ ਜੀ।
ਤੇ ਅ, ਕਿੱਥੇ ਲੱਗੀ ਹੈ ਗੋਲੀ ਜੀ?
ਆ, ਇਹਦੇ ਗੋਡੇ ਵਿੱਚ ਲੱਗੀ ਹੈ ਜੀ।
ਸਰ, ਇਹ ਕੋਈ ਬਰਾਮਦ ਵੀ ਇਹਦੇ ਕੋਲ ਹੋਇਆ ਕੁਝ?
ਹਾਂ ਬਿਲਕੁਲ ਜੀ, ਪਿਸਟਲ ਆ ਤੇ ਨਾਲ ਅ, ਜਿਹੜੇ ਅ, ਚੱਲੇ ਹੋਏ ਰਾਉਂਡ ਨੇ, ਖਾਲੀ
ਕੋਈ
ਸਰ, ਪਹਿਲਾਂ ਕੋਈ ਮੁਕੱਦਮੇ
ਕਾਰਤੂਸ ਨੇ।
ਮਾਮਲੇ ਹੈਗੇ ਇਹਦੇ ਉੱਤੇ ਕੋਈ ਕਿਸੇ ਡਰੱਗਸ ਦੇ ਜਾਂ ਹੋਰ ਕਿਸੇ ਚੀਜ਼ ਦੇ?
ਚੱਲਦੇ ਨੇ?
ਹਾਂ ਬਿਲਕੁਲ ਜੀ, ਇਹਦੇ ਤੇ ਡਰੱਗ ਦਾ ਵੀ ਅ, ਪਰਚਾ ਦਰਜ ਆ, ਲੜਾਈ ਝਗੜੇ ਦੇ ਵੀ ਹੈਗੇ ਆ। ਇਹ ਇਹ ਥੋੜੇ ਦਿਨ ਹੋ ਗਏ ਮੈਂ ਮੌਕੇ ਤੇ ਜਾ ਕੇ ਆਇਆ, ਇਹ ਕਿਸੇ ਦੇ ਘਰੇ ਵੜ ਕੇ ਇਹਨੇ ਜਿਹੜੀ ਕੁੱਟਮਾਰ ਕੀਤੀ ਸੀ ਔਰ ਉਹਨਾਂ ਦੇ ਸੱਟਾਂ ਮਾਰੀਆਂ ਸੀ। ਸੋ ਇਹ ਇੱਕ ਅ, ਜਿਹੜਾ ਮਾੜੀ ਕਿਸਮ ਦਾ ਆਦਮੀ ਹੈ, ਮ- ਲੜਾਈ ਝਗੜੇ ਕਰਨਾ, ਅ, ਲੋਕਾਂ ਦੀ ਕੁੱਟਮਾਰ ਕਰਨਾ ਔਰ ਐਨਡੀ ਦਾ, ਸੋ ਮ- ਇੱਕ ਮਾੜੀ ਕਿਸਮ ਦਾ ਆਦਮੀ ਹੈ।
ਇਹ ਸਰ ਅ, ਜਲਾਲਾਬਾਦ ਪੁਲਿਸ ਦਾ ਇਹ ਇਕੱਲਿਆਂ ਦਾ ਆਪਰੇਸ਼ਨ ਹੈ ਕਿ ਸੀਆਈ ਨਾਲ ਇਨਵੋਲਵ ਹੈ?
ਹਾਂ ਬਿਲਕੁਲ ਹੀ ਸੀ ਆਈ ਏ ਨਾਲ ਇਨਵੋਲਵ ਆ, ਕਿਉਂਕਿ ਦੇਖੋ ਕਦੇ ਵੀ ਕੋਈ ਜ਼ਿਲ੍ਹੇ ਦੇ ਵਿੱਚ ਕੋਈ ਵੀ ਘਟਨਾ ਹੁੰਦੀ ਆ ਤਾਂ ਸੀ ਆਈ ਏ ਜਿਹੜੀ ਉਹ ਸੈਂਟਰਲ ਫੋਰਸ ਆ ਸਾਡੀ, ਉਹਨੂੰ ਇਨਵੋਲਵ ਕਰਨਾ ਜ਼ਰੂਰੀ ਹੁੰਦਾ, ਕਿਉਂਕਿ ਸਾਰੇ ਜ਼ਿਲ੍ਹੇ ਦੇ ਵਿੱਚ ਕਿਤੇ ਵੀ ਕੋਈ ਕਾਰਵਾਈ ਹੁੰਦੀ ਆ ਜਾਂ ਕੋਈ ਆਪਰੇਸ਼ਨ ਹੁੰਦਾ, ਸੋ ਉਹਨੂੰ ਸਾਨੂੰ ਇਨਵੋਲਵ ਕਰਨਾ ਪੈਂਦਾ। ਧੰਨਵਾਦ।
ਸਰ, ਹੁਣ ਐਂਬੂਲੈਂਸ ਨੂੰ ਅ, ਕਿੱਥੇ ਲਗਾਇਆ ਜਾ ਰਿਹਾ?
ਸਿਵਲ ਹਸਪੀਟਲ ਲੈ ਕੇ ਗਏ ਆ ਜੀ, ਉਹਦਾ ਇਲਾਜ ਵੀ ਕਰਾਵਾਂਗੇ। ਹੈ ਤਾਂ ਇਨਸਾਨ ਆ, ਚਲੋ ਮਾੜੇ ਪਾਸੇ ਪੈ ਗਿਆ, ਇਲਾਜ ਵੀ ਕਰਾਵਾਂਗੇ।
ਜੀ ਜੀ।
ਫਰਦਰ ਉਹਦੀ ਪੁੱਛਗਿੱਛ 'ਚ ਦੇਖਦੇ ਹਾਂ ਹੋਰ ਕੋਈ ਬਰਾਮਦਗੀ ਹੁੰਦੀ ਆ ਜਾਂ ਹੋਰ ਕੋਈ ਉਹਦੇ ਕੋਲੋਂ ਕੁਝ ਮਿਲ ਸਕਦਾ ਤੇ ਉਹ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ।
ਰਿਵੋਲਵਰ ਤੋਂ ਵਗੈਰਾ ਹੋਰ ਕੋਈ ਹੈਗਾ ਸੀ ਸਰ ਉਹਦੇ ਕੋਲ?
ਨਹੀਂ, ਪਿਸਟਲ ਆ ਜੀ ਇਹਦੇ ਕੋਲੇ ਤੇ ਹੋਰ ਦੇਖੋ ਹਜੇ ਉਹਨੂੰ ਪੁੱਛਗਿੱਛ ਕਰਾਂਗੇ ਜੀ ਅਸੀਂ।
ਜੀ।